ਸਤਿ ਸ਼੍ਰੀ ਅਕਾਲ ਤੁਸੀਂ ਜੁੜੇ ਮੋਕਲ ਜਗਮੀਤ ਦੇ ਨਾਲ ਘੋੜੀਆਂ ਵਾਲੇ ਸਰਦਾਰ ਤਾਂ ਤੁਸੀਂ ਬਹੁਤ ਸੁਣੇ ਤੇ ਵੇਖੇ ਹੋਣੇ ਆ ਅੱਜ ਤੁਹਾਨੂੰ ਘੋੜੀਆਂ ਵਾਲੀ ਸਰਦਾਰਨੀ ਦੇ ਨਾਲ ਮਲਾਉਣ ਜਾ ਰਹੇ ਆ ਸਤਿ ਸ਼੍ਰੀ ਅਕਾਲ ਭੈਣ ਜੀ ਸਤਿ ਸ਼੍ਰੀ ਅਕਾਲ ਭੈਣ ਜੀ ਨਾਮ ਦੱਸੋ ਜੀ ਤੁਹਾਡਾ ਰਾਜਪਾਲ ਕੌਰ ਭੈਣ ਜੀ ਘੋੜੀਆਂ ਵਾਲੀ ਸਰਦਾਰਨੀ ਨੂੰ ਇਹ 6 ਕਿਲੋ ਪਿਆ ਸਾਨੂੰ ਬਚਪਨ ਤੋਂ ਸ਼ੌਂਕ ਸੀ ਜੀ ਆਪਣੇ ਦਾਦਾ ਜੀ ਘੋੜੀਆਂ ਰੱਖਦੇ ਹੁੰਦੇ ਸੀ ਉਸ ਤੋਂ ਬਾਅਦ ਫਿਰ ਮੇਰੇ ਦਾਇਆ ਜੀ ਚਾਚਾ ਜੀ ਘੋੜੀਆਂ ਰੱਖਦੇ ਹੁੰਦੇ ਸੀ ਤੇ ਸਾਨੂੰ ਜਿਹੜਾ ਸ਼ੌਂਕ ਹੈ ਬਚਪਨ ਤੋਂ ਹੀ ਸੀ ਤੇ 2000 ਦੇ ਵਿੱਚ ਮੇਰੀ ਮੈਰਿਜ ਹੁੰਦੀ ਆ ਤੇ 2000 ਜਦੋਂ ਇਹ ਮੇਰੇ ਨਾਲ ਜਾਂਦੇ ਇਹਨਾਂ ਨੂੰ ਬੜਾ ਸ਼ੌਂਕ ਸੀ ਇਹਨਾਂ ਨੇ ਘੋੜੀਆਂ ਜ਼ਰੂਰ ਦੇਖਣੀਆਂ ਪਹਿਲਾਂ ਇਹ ਸਿੱਧੇ ਘੋੜੀਆਂ 'ਚ ਜਾਂਦੇ ਉਸ ਤੋਂ ਬਾਅਦ ਫਿਰ 2004 ਦੇ ਵਿੱਚ ਜਿਹੜਾ ਅਸੀਂ ਪਲਾਨ ਬਣਾਇਆ ਇਹ ਕਹਿੰਦੇ ਵੀ ਆਪਾਂ ਵੀ ਘੋੜੀਆਂ ਲੈ ਕੇ ਆਈਏ ਤੇ ਫਿਰ ਘਰੇ ਆ ਕੇ ਇਹਨਾਂ ਨੇ ਪਾਪਾ ਨੂੰ ਕਿਹਾ ਵੀ ਪਾਪਾ ਅਸੀਂ ਵੀ ਘੋੜੀ ਰੱਖਣੀ ਹੈ ਪਾਪਾ ਕਹਿੰਦੇ ਕੋਈ ਗੱਲ ਨਹੀਂ ਲੈ ਆ ਆਹ ਖਾਂਜੀ ਤੇ ਆਪਾਂ ਪਹਿਲੀ ਘੋੜੀ ਜਿਹੜੀ 2004 ਦੇ ਵਿੱਚ ਅਵਲਖ ਲੈ ਕੇ ਆਈ ਸੀ ਇਹ ਕਿਹੜੀ ਇਹਨਾਂ 'ਚੋਂ ਪੰਜੀ ਇਹ ਤਾਂ ਸਾਰੀਆਂ ਨੁਕਰੀਆਂ ਨੇ ਅਛਰ ਨੂੰ ਹਾਂਜੀ ਉਹ ਦੋ 5-7 ਸਾਲ ਤੋਂ ਬਾਅਦ ਆਪਾਂ ਜਿਹੜਾ ਉਹ ਕੰਮ ਥੋੜਾ 2-4 ਸਾਲ ਲਈ ਰੋਕਦਾ ਸੀ ਉਦੋਂ ਆਪਾਂ ਘਰ ਬਣਾਉਣ ਲੱਗੇ ਸੀ ਠੀਕ ਹੈ ਹਾਂਜੀ ਜਗਾ ਥੋੜੀ ਸ਼ਾਰਟ ਸੀਗੀ ਹੂੰ ਉਸ ਤੋਂ ਬਾਅਦ ਫਿਰ ਜਿਹੜਾ ਆਪਾਂ ਕੰਮ ਸਟਾਰਟ ਕੀਤਾ ਨੁਕਰੀਆਂ ਘੋੜੀਆਂ ਨੇ ਕੀਤਾ ਹੂੰ ਤੇ ਪੰਜ ਜੀ ਜਿਹੜੀ ਆਪਾਂ ਗੱਲ ਕਰਦੇ ਆ ਜਿਵੇਂ ਇੱਕ ਕੁੜੀ ਹੁੰਦੇ ਨਾ ਤੇ ਛੋਟੇ ਹੁੰਦੇ ਤੇ ਆਪਣੇ ਤਾਂ ਕਹਿ ਦਿੰਦੇ ਵੀ ਵੀ ਇਹਨਾਂ ਵੀ ਇੱਕ ਘੋੜੀਆਂ ਤੇ ਚੜਨਾ ਉਤਰਨਾ ਜਾਂ ਘੋੜੀਆਂ ਨੂੰ ਸੰਭਾਲਣਾ ਇੱਕ ਬੜਾ ਮੁਸ਼ਕਲ ਕੰਮ ਹੈ ਤੇ ਤੁਸੀਂ ਉਹ ਤੁਡੇ ਪਰਿਵਾਰ ਦੇ ਵਿੱਚ ਪੇਕੇ ਪਰਿਵਾਰ ਦੇ ਵਿੱਚ ਤੁਹਾਨੂੰ ਇੱਕ ਅਲਾਉ ਸੀਗਾ ਵੀ ਤੁਸੀਂ ਘੋੜੀਆਂ ਕੋਲੇ ਜਾਓ ਹਾਂਜੀ ਹਾਂਜੀ ਵੈਸੇ ਸਾਡਾ ਪਰਿਵਾਰ ਜਿਹੜਾ ਗੋਨਿਆਣਾ ਮੰਡੀ ਮਤਲਬ ਸ਼ਹਿਰ ਦੇ ਵਿੱਚ ਹੀ ਰਹਿ ਗਿਆ ਪਿੰਡ ਨਹੀਂਆ ਵਾਲਾ ਸਾਨੂੰ ਇਦਾਂ ਦੀ ਕੋਈ ਰੋਕ-ਟੋਕ ਨਹੀਂ ਸੀ ਅਸੀਂ ਮੈਂ ਮਤਲਬ ਮੋਟਰਸਾਈਕਲ ਚੇਤਕ ਸਕੂਟਰ ਵੀ ਸਰ ਕੁਛ ਮੈਂ ਚਲਾ ਲੈਂਦੀ ਸੀ ਪਹਿਲਾਂ ਕਿ ਹਾਂਜੀ ਤੇ ਉਹ ਉੱਥੇ ਮਤਲਬ ਇਹਨਾਂ ਇੱਥੇ ਆਉਣ ਤੋਂ ਬਾਅਦ ਇਹਨਾਂ ਦਾ ਸੁਭਾਅ ਵੀ ਜਿਹੜਾ ਬਹੁਤ ਵਧੀਆ ਸੀ ਮਤਲਬ ਅਸੀਂ ਇੱਕ ਦੂਜੇ ਦੀ ਕੋਈ ਵੀ ਗੱਲ ਨਹੀਂ ਟਾਲਦੇ ਤੇ ਫਿਰ ਬਸ ਜਦੋਂ ਅਸੀਂ ਘੋੜੀ ਲੈ ਕੇ ਆਏ ਮਤਲਬ ਇਹ ਚੜਦੇ ਕਰਦੇ ਮੈਂ ਇਹਨਾਂ ਨੂੰ ਕਹਿੰਦੀ ਵੀ ਮੈਂ ਵੀ ਸਵਾਰੀ ਕਰ ਰਹੀ ਹਾਂ ਇਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਵੀ ਕਰ ਲਓ ਸਵਾਰੀ ਤੇ ਫਿਰ ਜੋਤ ਨੇ ਕਾਠੀ ਪਾ ਕੇ ਹੂੰ ਅੱਜ ਹੁਣ ਤੁਹਾਡੇ ਆਉਣ ਤੋਂ ਥੋੜਾ ਜਿਹਾ ਪਹਿਲਾਂ ਅਸੀਂ ਸਵਾਰੀ ਕਰਕੇ ਹਟਿਆ ਹਾਂ ਹਾਂ ਤੇ ਤੁਸੀਂ ਇਹ ਇੱਕ ਕੁੰਦਾ ਜਿਵੇਂ ਘੋੜੀ ਤੇ ਮੇਰੇ ਵਰਗੇ ਨੂੰ ਜਿਹੜਾ ਨਹੀਂ ਚੜਿਆ ਉਹਨੂੰ ਬੜਾ ਔਖਾ ਲੱਗਦਾ ਤੇ ਫਿਰ ਇਹ ਕਈ ਵਾਰੀ ਜਿਹੜੇ ਘੋੜੇ ਹੁੰਦੇ ਆ ਜਾਂ ਇਹ ਜਾਨਵਰ ਹੁੰਦੇ ਆ ਅੜੀਲ ਵੀ ਹੁੰਦੇ ਆ ਉਹ ਪਰ ਜਿਵੇਂ ਅਸੀਂ ਤਾਂ ਫਿਲਮਾਂ 'ਚ ਦੇਖਦੇ ਹੁੰਦੇ ਸੀਗੇ ਵੀ ਉਹ ਮਸਾ ਸੰਭਾਲਣਾ ਪੈਂਦਾ ਉਹ ਫਿਰ ਉਹ ਕਿਵੇਂ ਇਹੋ ਜਿਹਾ ਵੀ ਹੁੰਦਾ ਤੁਹਾਡੇ ਨਾਲ ਹਾਂਜੀ ਐਂ ਤਾਂ ਹੋ ਜਾਂਦਾ ਕਈ ਵਾਰੀ ਵੀ ਮਤਲਬ ਜਦੋਂ ਇਹ ਮਤਲਬ ਇਹ ਕਹਿੰਦੇ ਆ ਵੀ ਅਸੀਂ ਦੁਪਹਿਰੇ ਨਹੀਂ ਜਾਣਾ ਬਾਹਰ ਜੇ ਹੁਣ ਮਤਲਬ ਆਪਾਂ ਇਹਨਾਂ ਨੂੰ ਦੁਬਾਰਾ ਲੈ ਕੇ ਜਾਣੇ ਆ ਨਾ ਉਦੋਂ ਥੋੜੀ ਜੜੀ ਕਰਦੇ ਆ ਫਿਰ ਉਦੋਂ ਇਹਨਾਂ ਨੂੰ ਪੂਰਾ ਕੱਸ ਕੇ ਰੱਖਣਾ ਪੈਂਦਾ ਵੀ ਐਂ ਮਤਲਬ ਸਿੱਧੇ ਸਿੱਧੇ ਕਰਨਾ ਪੈਂਦਾ ਫਿਰ ਚੱਲਦੇ ਆ ਨਹੀਂ ਅੜੀ ਤਾਂ ਦਿਖਾਉਂਦੇ ਆ ਵੀਰੇ ਕਿਹੜਾ ਹਾਂਜੀ ਕਿ ਭੈਣ ਜੀ ਜਿਵੇਂ ਇਹ ਕਿਹਾ ਜਾਂਦਾ ਵੀ ਇਹ ਸ਼ੌਂਕ ਹੈ ਤਾਂ ਬਹੁਤ ਵਧੀਆ ਪਰ ਸ਼ੌਂਕ ਮਹਿੰਗਾ ਬਹੁਤ ਹੈ ਹਾਂਜੀ ਦੇਖੋ ਸ਼ੌਂਕ ਤਾਂ ਸ਼ੌਂਕ ਦਾ ਤਾਂ ਕੋਈ ਮੁੱਲ ਨਹੀਂ ਇਹ ਤਾਂ ਹੈ ਸ਼ੌਂਕ ਮਹਿੰਗਾ ਵੀ ਆ ਤੇ ਸਾਨੂੰ ਬਹੁਤ ਵਧੀਆ ਵੀ ਲੱਗਦਾ ਮਤਲਬ ਸਾਨੂੰ ਤਾਂ ਕੋਈ ਖਾਸ ਨਹੀਂ ਜੇ ਅਸੀਂ 5-7 ਲੱਖ ਲਾਉਣੇ ਵੀ ਆ ਚੀਜ਼ ਤੇ ਤਾਂ ਸਾਨੂੰ ਇਹ ਨਹੀਂ ਲੱਗਦਾ ਕਿ ਵੀ ਅਸੀਂ ਜ਼ਿਆਦਾ ਪੈਸੇ ਲਾਤੇ ਕਿਉਂਕਿ ਆਪਾਂ ਜਿਹੜਾ ਮਤਲਬ ਬੱਚਾ ਦੇਣਾ ਉਹਨਾਂ ਨੇ ਉਹ ਹੋ ਸਕਦਾ ਵੀ ਉਸ ਤੋਂ ਵੀ ਜ਼ਿਆਦਾ ਕੀਮਤੀ ਦੇ ਦੇਣ ਤੇ ਆਪਾਂ ਨੂੰ ਘੋੜੀ ਫਰੀ ਰਹਿ ਜਾਂਦੀ ਆ ਆਪਾਂ ਬੱਚੇ ਦੋਨੋਂ ਪੈਸੇ ਵਟ ਲੈਨੇ ਕੰਜੀ ਇਹ ਜਿਹੜਾ ਕੰਮ ਆਪਾਂ ਸਟਾਰਟ ਕਰਨ ਵੇਲੇ ਆਪਾਂ ਨੂੰ ਥੋੜਾ ਹੁੰਦਾ ਪ੍ਰੋਬਲਮ ਆਉਂਦੀ ਆ ਵੀ ਹੈ ਇੰਨੇ ਪੈਸੇ ਲਾਤੇ ਪਤਾ ਨਹੀਂ ਇਹ ਕੁਝ ਹੋਣਾ ਜਾਵੇ ਇਹਨੂੰ ਪਰ ਥੋੜਾ ਜਿਗਰਾ ਵੱਡਾ ਕਰਨਾ ਪੈਂਦਾ ਇਹਨਾਂ ਨੂੰ ਰੱਖਣ ਵਾਸਤੇ ਤੇ ਇਹ ਜਿਵੇਂ ਆਪਾਂ ਗੱਲ ਕੀਤੀ ਵੀ ਹਨਾ ਤੁਸੀਂ ਕਿਹਾ ਵੀ ਤੇ ਇਹਦੇ ਚ ਕੀ ਕੀ ਮੁਸ਼ਕਲਾਂ ਆਉਂਦੀਆਂ ਭੈਣ ਜੀ ਵੀਰ ਜਿਵੇਂ ਕਈ ਵਾਰੀ ਸੁਣੇ ਦਾ ਸੁਣੀ ਦਾ ਵੀ ਇਹਨਾਂ ਜਾਨਵਰਾਂ ਨੂੰ ਬਿਮਾਰੀ ਕੋ ਮੂਰੀ ਵੀ ਜ਼ਿਆਦਾ ਹੋ ਜਾਂਦੀ ਹੈ ਹਾਂਜੀ ਇਹ ਤਾਂ ਹੈ ਵੀਰੇ ਜਿਵੇਂ ਹੁਣ ਇਹਨਾਂ ਨੂੰ ਜੀ ਹੁਣ ਆਪਾਂ ਗਰਮੀ 'ਚ ਜਿਆਦਾ ਸੁੱਕੇ ਪੱਠੇ ਪਾਈ ਗਏ ਤੇ ਪਾਣੀ ਦਾ ਆਪਾਂ ਧਿਆਨ ਨਾ ਦਿੱਤਾ। ਪਾਣੀ ਵੀ ਇਹਨਾਂ ਨੂੰ ਤਿੰਨ ਤਨ ਤੋਂ ਚਾਰ ਵਾਰ ਪਿਆਉਣਾ ਪੈਂਦਾ ਗਰਮੀ 'ਚ ਤੇ ਸਰਦੀ ਦੇ ਵਿੱਚ ਆਪਾਂ ਇਹਨਾਂ ਨੂੰ ਜਿਆਦਾ ਗਿੱਲੇ ਪੱਠੇ ਨਹੀਂ ਪਾ ਸਕਦੇ। ਤੇ ਜਿਹੜੀ ਹੁਣ ਇਹਨਾਂ ਨੂੰ ਗਰਮ ਸਰਦੀ ਦੇ ਵਿੱਚ ਆਪਾਂ ਗਿੱਲੇ ਪੱਠੇ ਪਾਈ ਜਾਂਗੇ ਕੋਈ ਹੱਥ ਪੱਲਾ ਨਾ ਮਾਰੀ ਇਹਨਾਂ ਦੇ ਅੱਗੇ ਫਿਰ ਇਹਨਾਂ ਨੂੰ ਬਨ ਦੀ ਸ਼ਿਕਾਇਤ ਹੋ ਜਾਂਦੀ ਹੈ ਤੇ ਜਿਆਦਾ ਸੁੱਕੇ ਪੱਠੇ ਖਾਣ ਵਾਲੇ ਇਹਨਾਂ ਨੂੰ ਬਨ ਦੀ ਸ਼ਿਕਾਇਤ ਹੋ ਜਾਂਦੀ ਹੈ। ਮਤਲਬ ਡਾਈਟ ਦਾ ਇਹਨਾਂ ਦੀ ਤਾਂ ਪੂਰਾ ਧਿਆਨ ਹਾਂਜੀ ਹਾਂਜੀ ਉਹ ਆਪਾਂ ਪੂਰਾ ਧਿਆਨ ਰੱਖਣਾ। ਇਹਨਾਂ ਦਾ ਖਾਣਾ ਵੀ ਕੋਈ ਖਾਸ ਜਿਵੇਂ ਹੁਣ ਆਪਾਂ ਸਰਦੀ ਸਰਦੀ ਇਹਨਾਂ ਨੂੰ ਬਾਜਰਾ ਤੇ ਕਣਕ ਤੇ ਜੌਂ ਸਾਰੇ ਮਤਲਬ ਵੱਡ ਵੱਡੇ ਮਾਰ ਰੰਕੇ ਤੇ ਚੌਕਰ ਦਾ ਇੱਕ ਇੱਕ ਬੱਠਲ ਪਾ ਕੇ ਉਹ ਭਰ ਭਰ ਕੇ ਇਹਨਾਂ ਨੂੰ ਪਾਈ ਦ। ਤੇ ਗਰਮੀ ਦੇ ਵਿੱਚ ਹੁਣ ਇਹਦੀ ਡਾਈਟ ਇਹਨਾਂ ਦੀ ਜੌਂ ਦਲਾ ਕੇ ਮਤਲਬ ਦਰਲ ਫੜ ਜੇ ਕਰਕੇ ਤੇ ਉਹ ਇਹਨਾਂ ਨੂੰ ਸੁੱਕੇ ਪਾ ਲਈਦੇ ਤੇ ਉੱਪੋਂ ਵੀ ਪਾਣੀ ਪਾ ਦਿੰਦੇ ਆ। ਹਾਂ ਜੇ ਇਸ ਤਰ੍ਹਾਂ ਤੇ ਪੰਜੀ ਜਿਹੜਾ ਤੁਹਾਡੇ ਕੋਲ ਇਹਨਾਂ ਜਾਨਵਰਾਂ ਚੋਂ ਸਾਰੇ ਤੋਂ ਮਹਿੰਗਾ ਜਾਨਵਰ ਕਿਹੜਾ ਹੈ? ਸਾਰਾ ਤੋਂ ਮਹਿੰਗਾ ਤਾਂ ਵੈਸੇ ਤਾਂ ਸਾਰੇ ਸਾਨੂੰ ਤਾਂ ਵਧੀਆ ਲੱਗਦੇ ਵੀ ਰ ਹਨਾ। ਸ਼ੇ ਤਾਂ 1 ਲੱਖ ਤੱਕ ਦੀ ਕੀਮਤ ਤਾਂ ਹੈਗੀ ਹੈ ਜੀ ਸਾਰੇ ਹਾਂਜੀ ਇੱਕ ਕੋਹਲੀ ਦੀ ਹਾਂਜੀ ਤੇ ਜੇਕਰ ਆਪਾਂ ਕਰੀਏੀ ਟੋਡੇ ਕੋਲੇ ਤਾਂ ਫਿਰ ਮੈਨੂੰ ਲੱਗਦਾ 5 5 7 ਤੋਂ 5 6 ਜਨਵਰੀ ਹੈਗੇ ਹਨ ਤੇ ਇੱਕ ਵੱਡੀ ਇਨਵੈਸਟਮੈਂਟ ਵੀ ਹੋ ਜਾਂਦੀ ਹੈ ਹਾਂਜੀ ਹਾਂਜੀ ਬਹੁਤ ਵਧੀਆ ਵਿਚਨਸਾ ਅੱਜ ਆਪਣੇ ਕੋਲੇ ਮਤਲਬ ਜੇ 5 ਘੋੜਿਆ ਤਾਂ 25 30 ਲੱਖ ਰੁਪਏ ਤਾਂ ਜਮਾ ਪਿਆ ਜੇ ਆਪਾਂ ਨੂੰ ਜ਼ਰੂਰਤ ਆ ਰੱਬ ਨਾ ਕਰੇ ਹਨਾ ਕੋਈ ਮੁਸੀਬਤ ਪੈਂਦੀ ਬੰਦੇ ਤੇ ਜਦੋਂ ਮਰਜੀ ਆਪਦੇ ਪੈਸੇ ਜਮਾ ਪਾਇਆ ਮਰਜੀ ਵੇਚੋ ਤੇ ਕਿਸੇ ਲਾਭ ਦੀ ਮੁਸੀਬਤ ਕੱਢ ਸਕਦੇ ਆਪਾਂ ਹਾਂ ਇਨਾਂ ਦੀ ਇੱਕ ਖਾਸੀਅਤ ਹੁੰਦੀ ਹੈ ਕਿ ਜਿਵੇਂ ਇਹਨਾਂ ਦੀ ਨਸਲ ਦਾ ਬੜਾ ਲੋਕਾਂ ਨੂੰ ਹੁੰਦਾ ਤੇ ਮੇਰੇ ਵਰਗੇ ਨੂੰ ਕਈ ਵਾਰੀ ਪਛਾਣ ਨਹੀਂ ਹੁੰਦੀ ਇਹ ਕੀ ਖਾਸੀਅਤ ਹੁੰਦੀ ਹੈ ਇਹਨਾਂ ਦੀ ਖਾਸੀਅਤ ਵੀ ਦੇਖੋ ਮਾਰਵਾੜੀ ਜਿਹੜਾ ਹਨ ਨਸਲ ਹੈ ਉਹ ਤਾਂ ਜਿਆਦਾ ਮਹਿੰਗੀ ਹੈ ਮਤਲਬ ਉਹ ਸਾਨੂੰ ਮਤਲਬ ਨਹੀਂ ਅਸੀਂ ਰੱਖੀ ਵੀ ਸਾਨੂੰ ਘੱਟ ਹੀ ਪਿਆਰਾ ਮਾਰਵਾੜੀ ਕੋੜੇ ਕੋੜੀਆਂ ਨਾਲ ਸਾਨੂੰ ਤਾਂ ਨੁਕਰੀ ਬਰੀਡ ਹੀ ਬਹੁਤ ਵਧੀਆ ਲੱਗਦੀ ਹੈ ਤੇ ਸਾਨੂੰ ਜਿਹੜਾ ਮੁਨਾਫਾ ਹੈ ਉਹ ਵੀ ਨੁਕਰਿਆਂ ਚ ਹੀ ਹੈ ਨੁਕਰੇ ਆਪਣੇ ਪੰਜਾਬ 'ਚ ਬਹੁਤ ਮਸ਼ਹੂਰ ਹਨ ਹਾਂਜੀ ਹਾਂਜੀ ਪੰਜਾਬ 'ਚ ਤਾਂ ਨੁਕਰਾਂ ਬਰੀਡ ਹੀ ਚੱਲਦੀ ਹੈ ਵੀਰੇ ਹੂੰ ਇਹ ਇਹਨਾਂ ਦੇ ਮੇਲੇ ਵਗੈਰਾ ਲੱਗਦੇ ਆ ਜਿਹੜੇ ਜਿਹਨਾਂ ਦੇ ਕੰਪੀਟੀਸ਼ਨ ਹੁੰਦੇ ਉੱਥੇ ਵੀ ਤੁਸੀਂ ਜਾਣਾ ਨਹੀਂ ਮੇਲੇ ਹਾਂ ਜੀ ਮਾਗੀ ਦਾ ਮੇਲਾ ਨਹੀਂ ਮੁਕਸਰ ਉੱਥੇ 4-5 ਦਿਨ ਜਾਂਦੇ ਜਰੂਰ ਆ ਪਰ ਅਸੀਂ ਕਦੇ ਵੀ ਮਤਲਬ ਸੇਲ ਕਰਨ ਵਾਸਤੇ ਕੋਈ ਬੱਚਾ ਜਾਂ ਘੋੜੀ ਨਹੀਂ ਲੈ ਕੇ ਗਏ ਤੇ ਮਤਲਬ ਦੇਖਣ ਜ਼ਰੂਰ ਜਾਂਦੇ ਆ ਮੇਲਾ ਮਤਲਬ ਪਤਾ ਲੱਗਦਾ ਰਹਿੰਦਾ ਆਪਾਂ ਨੂੰ ਹਾਂ ਜੀ ਹਾਂ ਜੀ ਆਪਾਂ ਮਤਲਬ ਜਿਹਨੇ ਜਾਣਕਾਰੀ ਲੈਣ ਹਾਂ ਕੋੜੀਆਂ ਤੋਂ ਬਾਅਦ ਆਪਾਂ ਨੂੰ ਕੋੜੀ ਦਾ ਸ਼ੌਂਕ ਪੈ ਗਿਆ ਹੁਣ ਆਪਾਂ ਘੋੜਾ ਮਤਲਬ ਸਟਾਲੀਅਨ ਤਿਆਰ ਕਰੀ ਜਾਂਦੇ ਆ ਗੁਲਾਮ ਹਾਂ ਜੀ ਉਹ ਵੀ ਹੋ ਗਿਆ ਆਪਣਾ ਮੇਲਾ ਦੇ 28 ਮਹੀਨਿਆਂ ਦਾ ਫਿਰ ਐ ਆਪਾਂ ਨੂੰ ਪਤਾ ਲੱਗ ਜਾਂਦਾ ਕੀ ਆਪ ਤਾਂ ਜਾਂਦੇ ਨਹੀਂ ਇੱਥੇ ਇਹਨਾਂ ਤੇ ਇੱਕ ਬਲੱਡ ਲਾਈਨ ਦਾ ਬੜਾ ਕ੍ਰੇਜ਼ ਹੁੰਦਾ ਲੋਕਾਂ ਨੂੰ ਕਿ ਇਹ ਬਲੱਡ ਲਾਈਨ ਦਾ ਛੋਡੇ ਕੋਲੇ ਇਹ ਵੀ ਸਾਰੇ ਉਸੇ ਤਰੀਕੇ ਨਾਲ ਹਾਂਜੀ ਹਾਂਜੀ ਤਾਂ ਹੈ ਜੀ ਆਪਣੀ ਆ ਜਿਹੜੀ ਘੋੜੀ ਹੈ ਵੱਡੀ ਦਲਸ਼ੇਰ ਕਾਕੀ ਦੀ ਬੱਚੀ ਆ ਜੀ ਦਲਸ਼ੇਰ ਕਾਕੀ ਕੋਲ ਬਹੁਤ ਮਿਸੂਸੀ ਇੱਕ ਆਪੋ ਨਾਲ ਦੀ ਬੱਚੀ ਹੁਣ ਸੇਲ ਕੀਤੀ ਆ ਦਲਸ਼ੇਰ ਕਾਕੀ ਦੀ ਉਹ ਕਿਤਾਬ ਦੀ ਬੱਚੀ ਹੈ ਸਲਮਾਨ ਖਾਲੀ ਖਾਨ ਕੋਲੇ ਕੋੜਾ ਜਿਹੜਾ ਅੱਛਾ ਹਾਂਜੀ ਉਹ ਉਹ ਦੀ ਸਿਸਟਰ ਹੈ ਹਾਂਜੀ ਹਾਂਜੀ ਬੱਚੀ ਹੈ ਜੀ ਉਹਦੀ ਅੱਛਾ ਉਹਦੀ ਬੱਚੀ ਹੈ ਸੁਲਮਾਨ ਖਾਨ ਕੋਲੇ ਜਿਹੜਾ ਕੋੜਾ ਉਹਦੀ ਬੱਚੀ ਹੈ ਹਾਂਜੀ ਹੂੰ ਤੇ ਉਹ ਮਹਾਰਾਣਾ ਤੋਂ ਹੰਸੂਣ ਵਾਲੀ ਉਹ ਪਰਨੀ ਛੋੜੀ ਆਪਣੀ ਉਹ ਵੀ ਬਹੁਤ ਮਸ਼ਹੂਰ ਹੈ ਮਹਾਰਾਣਾ ਕੋੜਾ ਹੂੰ ਮਤਲਬ ਆਪਾਂ ਚੰਗੇ ਚੰਗੇ ਕੋੜਾਂ ਤੋਂ ਹੀ ਮਤਲਬ ਜਿਹੜੀਆਂ ਮੀਟ ਕਰਾਈਦੀਆਂ ਗੋਲੀਆਂ ਹੂੰ ਹਾਂਜੀ ਫਿਰ ਗਾਂ ਵਾਸਤੇ ਹੁਣ ਆਪਾਂ ਉਹੀ ਤਾਂ ਮਤਲਬ ਜਿਹੜੀ ਆਪਾਂ ਕਰਦੇ ਆਂ ਮਤਲਬ ਇਹਨਾਂ ਦੀ ਸਾਮ ਸਮਾਈ ਵੀ ਕਰਦੇ ਆ ਹਨਾ ਕੰਮ ਤਾਂ ਤਾਂ ਪਾਉਨੇ ਵੀ ਉਹੀ ਆ ਫਿਰ ਜੇ ਆਪਾਂ ਉਦੋਂ ਥੋੜਾ ਮਤਲਬ ਥੀਸ ਦਾ ਸਫਾ ਕਰ ਜਾਂਦੇ ਹਨਾ ਫਿਰ ਉਹ ਠੀਕ ਨਹੀਂ ਆ ਜਾਂਦਾ ਬੱਚਾ ਨਹੀਂ ਵਧੀਆ ਆਉਂਦਾ ਫਿਰ ਪੈਸੇ ਨਹੀਂ ਵੱਟਿਆ ਤੇ ਜਿਹੜਾ ਜਿਹੜਾ ਕੋਈ ਇਹਦੇ ਬਿਜ਼ਨਸ 'ਚ ਆਉਣਾ ਚਾਹੁੰਦਾ ਤੇ ਉਹਨਾਂ ਨੂੰ ਕੀ ਸਲਾਹ ਹੈ ਸਲਾਮ ਜੀ ਤਾਂ ਮੈਂ ਤਾਂ ਕਹਿਣੀ ਬਹੁਤ ਵਧੀਆ ਜੀ ਆਪਦੇ ਘਰੇ ਬੈਠੇ ਆ ਸਰਦਾਰ ਹੂੰ ਤੇ ਇਹਨਾਂ ਦੀ ਮਤਲਬ ਦੇਖਭਾਲ ਕਰੀਦੀ ਆ ਇਹਨਾਂ ਦੀ ਸੇਵਾ ਵੀ ਹੈ ਤੁਹਾਨੂੰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ ਮਤਲਬ ਜਿਹੜੇ ਘੋੜੇ ਉਹ ਬਖਸ਼ੇ ਆ ਤੇ ਇਹਦੇ ਨਾਲ ਜਿਹੜੀ ਸਰਦਾਰੀ ਹੈ ਉਹ ਵੀ ਆਪਣੇ ਕੋਲੇ ਕਾਇਮ ਆ ਹੂੰ ਹਾਂਜੀ ਹੂੰ ਤੁਸੀਂ ਆਪ ਵੀ ਸਿੰਘ ਸਜੇ ਹੋਏ ਹੋ ਹਾਂਜੀ ਹਾਂਜੀ ਉਸੇ ਕਰਕੇ ਮੈਨੂੰ ਲੱਗਦਾ ਥੋੜਾ ਜਿਆਦਾ ਹੈ ਨਾ ਹਾਂਜੀ ਸੌਹ ਕਹੋਵੇਂ ਵੀ ਬੰਦਾ ਹਮਿਆ ਪਰਮਾਤਮਾ ਦੀ ਕਿਰਪਾ ਹੈ ਕੋਈ ਨਸਾਨ ਨਪਤਾ ਨਹੀਂ ਹੂੰ ਬਸ ਕਿਰਪਾ ਹੈ ਰੂਹ ਦੀ ਸਿਨਾਨ ਨੂੰ ਖਵਾਈ ਪਿਆਈ ਦਾ ਵਧੀਆ ਹੂੰ ਇਹਨਾਂ ਨਾਲ ਮੋਹ ਪਿਆਰ ਕਰੀਦਾ ਕੋਈ ਟੈਨਸ਼ਨ ਨਹੀਂ ਹੁੰਦੀ ਬਿਮਾਰੀ ਨਹੀਂ ਨੇੜੇ ਆਉਂਦੀ ਸਹੀ ਹੈ ਹਾਂਜੀ ਤੇ ਇੱਕ ਭੈਣ ਜੀ ਇੱਕ ਜਿਵੇਂ ਅਸੀਂ ਨਾ ਘੋੜਿਆਂ ਬਾਰੇ ਜਦੋਂ ਸੁਣਦੇ ਆ ਉਹਨਾਂ ਦੇ ਨਾਮ ਬੜੇ ਸੋਹਣੇ ਹੁੰਦੇ ਆ ਨਾਮ ਜਿਵੇਂ ਤੁਸੀਂ ਵੀ ਆ ਬੱਚੇ ਦਾ ਨਾਮ ਮੁਹਬਤ ਰੱਖਿਆ ਹੋਇਆ ਨਾ ਹਾਂਜੀ ਤੇ ਇਹਨਾਂ ਸਾਰਿਆਂ ਦੇ ਨਾਮ ਇਹ ਸਾਰੇ ਜਾਣਦੇ ਆਪਣੇ ਆਪ ਨੂੰ ਪਛਾਣਦੇ ਨੇ ਨਾਮ ਤੋਂ ਹਾਂਜੀ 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 ਜਿਹੜੇ ਛੋਟੇ ਬੱਚੇ ਆਪਣੇ ਸੇਲਫੀ ਤੇ ਪਹਿਲਾਂ ਤੁਸੀਂ ਵੀਡੀਓਜ਼ ਦੇਖੀਆਂ ਹੋਣੀਆਂ ਤੇ ਮੈਂ ਕਿਤੇ ਚੌਂਦਰੇ ਫਿਰਦੀ ਵੀ ਆਵਾਜ਼ ਮਾਰ ਰਚਾ ਮੈਂ ਨਾਮ ਦਿੰਦੀ ਹਾਂ ਤਾਂ ਵੀ ਉਹਨਾਂ ਨੇ ਇੱਥੇ ਆ ਜਾਣਾ ਵੀ ਕਿੱਥੇ ਬੋਲੀ ਜਾਂਦੀ ਆ ਤੇ ਫਿਰ ਉਹਨਾਂ ਨੂੰ ਜਿਵੇਂ ਆਪਣੀ ਪਹਿਲਾਂ ਆਪਾਂ ਸੇਵ ਕੀਤੇ ਤਕਦੀਰ ਉਹ ਤਾਂ ਇੰਨਾ ਜ਼ਿਆਦਾ ਪਿਆਰ ਕਰਦੀ ਸੀ ਮੈਨੂੰ ਬਹੁਤ ਜ਼ਿਆਦਾ ਤੇ ਇਹ ਲక్ష్ਮੀ ਆਪਣੀ ਵੱਡੀ ਕੋੜੀ ਜਿਹੜੀ 27 ਮਹੀਨਿਆਂ ਦੀ ਹੋ ਗਈ 28 ਦੀ ਹੁਣ ਇਹਨੇ ਵੀ ਬਸ ਮੈਨੂੰ ਜਦੋਂ ਮੈਂ ਕੁੰਡਾ ਖੜਕਾ ਦੇਣਾ ਵਾਲਤੀ ਦਾ ਇਹਨਾਂ ਨੇ ਚੌਂਤਰੇ ਤੇ ਜਾਣਾ ਉਹਦੇ ਵੀ ਦੁੱਧ ਚੋ ਲਿਆ ਮੈਂ ਤੇ ਇਹ ਫਿਰ ਇੰਨਾ ਜਦੋਂ ਪਿਆਰ ਹੁੰਦਾ ਹੈ ਇੰਨਾ ਤੁਸੀਂ ਪਿਆਰ ਨਾਲ ਇਹਨਾਂ ਨੂੰ ਪਾਲਦੇ ਹੋ ਜਿਵੇਂ ਅਸੀਂ ਦੇਖਿਆ ਵੀ ਨਾ ਬੱਚਿਆਂ ਵਾਂਗੂ ਹੀ ਪਿਆਰ ਕਰਦੇ ਹਾਂ ਹਾਂਜੀ ਹਾਂਜੀ ਕੀ ਜੀ ਨੂੰ ਵੇਚਣਾ ਪੈਂਦਾ ਫਿਰ ਦੁੱਖ ਵੀ ਹੁੰਦਾ ਹਾਂਜੀ ਮੈਂ ਤਾਂ ਬਹੁਤ ਦੁੱਖ ਹੁੰਦਾ ਵੀਰ ਪਰ ਫਿਰ ਐ ਹੁੰਦਾ ਵੀ ਜਿਹੜਾ ਭਰਾ ਲੈਂਦਾ ਹਨਾ ਵੀ ਪਰਮਾਤਮਾ ਜੇ ਆਪਾਂ ਮਤਲਬ ਦਿਲ ਜਾ ਐ ਕਰੀ ਜਾਵਾਂਗੇ ਅੱਲੇ ਨੂੰ ਵੀ ਨੀ ਵਾਤਾ ਕਰਦੇ ਤੇ ਉਦੋਂ ਮਨ ਮਤਲਬ ਕਰੜਾ ਕਰ ਲੇਦਾ ਵੀ ਪਰਮਾਤਮਾ ਹੀ ਲੈ ਕੇ ਚੱਲਿਆ ਤਾਂ ਇਹਨਾਂ ਨੂੰ ਵਾਦਾ ਕਰੇ ਇਹਨਾਂ ਨੂੰ ਵੀ ਵਾਦਾ ਹਾਂਜੀ ਤੇ ਜੋ ਮੈਂ ਤਾਂ ਇਹਨਾਂ ਨੂੰ ਬਹੁਤ ਕਹਿੰਦੇ ਰਹਿੰਦੀ ਆ ਵੀ ਤੁਸੀਂ ਨਾ ਜੋਤ ਸੇਲ ਨਾ ਪਾਓ ਵੀ ਆਪਾਂ ਨਾ ਨਹੀਂ ਸੇਲ ਕਰਦੇ ਇਹ ਕਹਿੰਦੇ ਤੂੰ ਤਾਂ ਫਿਰ ਐ ਕਰ ਪਰ ਦੇਂਗੀ ਵੀ ਇਹ ਕੰਦਾ ਤਾਂ ਬੱਚਾ ਸੇਲ ਕਰਨਾ ਹੀ ਪੈਂਦਾ ਹਨਾ ਵੀ ਜਗ੍ਹਾ ਦੀ ਸ਼ਾਰਟ ਹੋ ਜਾਂਦੀ ਕੋਈ ਜੀ ਨਹੀਂ ਕਰਦਾ ਇਹਨਾਂ ਨੂੰ ਵੇਚ ਫਿਰ ਹਮ ਕਰੀਏ ਕਿ ਫਿਰ ਜਦੋਂ ਹੁਣ ਇਹਨਾਂ ਨੂੰ ਦੁੱਧੋਂ ਹਟਾਉਣਾ ਹੈ ਫਿਰ ਇਹਨਾਂ ਨੂੰ ਸਾਰਿਆਂ ਨੂੰ ਅਲੱਗ-ਅਲੱਗ ਕਮਰਾ ਚਾਹੀਦਾ ਫਿਰ ਇਹ ਜੇ ਨਾਲ ਛੱਡ ਦਿਆਂ ਤਾਂ ਇਹਨਾਂ ਦੇ ਮਾਵਾ ਜਿਹੜੀਆਂ ਕਮਜ਼ੋਰ ਹੋ ਜਾਂਦੇ ਆ گاਹਵਾਲ ਬੱਚੇ ਬਾਰੇ ਵੀ ਸੋਚਣਾ ਹੁੰਦਾ ਆਪਾਂ ਫਿਰ ਉਹ ਕਮਜ਼ੋਰ ਹੋ ਜਾਂਦੇ ਆ ਫਿਰ ਐ ਕਰਕੇ 4 ਕ ਮਹੀਨਾ ਤੱਕ ਤਾਂ ਸਿਫੇਲ ਕਰੀ ਦੇਣੀ ਹੈ ਮੇਰੀ ਹਾਂ ਜੀ ਮੈਂ ਵੀ ਤੁਸੀਂ ਆਪ ਦਾ ਜਿਹੜੇ ਅੱਜ ਦੇ ਹਿਸਾਬ ਨਾਲ ਰੱਖਦੇ ਹੋ ਅੱਗੇ ਵਧਾਉਣ ਦਾ ਹੈ ਪਲਾਨ ਹਾਂਜੀ ਪਲਾਨ ਤਾਂ ਹੈਗਾ ਪਰ ਮਾਤਾ ਨੇ ਚਾਇਆ ਤਾਂ ਜੀ ਇਪਰ ਅੰਗੇ ਉੱਪਰ ਜੀ ਕਰੀਏ ਗੱਲ ਵੀ ਇਨਵੈਸਟਮੈਂਟ ਦੀ ਤੁਸੀਂ ਦੱਸੀ ਵੀ ਉਹਨਾਂ ਦੀ 35-36 ਲੱਖ ਦੀ ਹੈਗੀ ਆ ਹਾਂਜੀ ਹਾਂਜੀ ਤੇ ਫਿਰ ਇਹਨਾਂ ਤੋਂ ਇਨਕਮ ਦਾ ਫਿਰ ਕਿਵੇਂ ਹੁੰਦੀ ਆ ਕਮਾਈ ਤਾਂ ਵੀ ਘੋੜੀ ਜਾਂਦੀ ਹੁਣ ਦੇਖੋ ਆਪਣੇ ਆ ਬੱਚੇ ਆ ਮਤਲਬ 2.5-3 ਲੱਖ ਦੀ ਆਪਾਂ ਮਹੀਨੇ ਦੋ ਮਹੀਨੇ ਤੱਕ ਵੇਚ ਦਾਂਗੇ ਇਸ ਤੋਂ ਬਾਅਦ ਉਹ ਘੋੜੀ ਦੇ ਦੋ ਮਹੀਨੇ ਰਹਿ ਗਏ ਉਹਨੇ ਮਹਾਰਾਣੇ ਵੀ ਬੱਚਾ ਜਾਂ ਮੱਛੀ ਕੁਝ ਵੀ ਦਿੱਤਾ ਦੋ 2.5 ਲੱਖ ਦੀ ਉਹ ਵੇਚ ਦਾਂਗੇ ਉਹਦੋਂ ਨੂੰ ਵੈਗਰੂ ਨੇ ਕਿਸੇ ਤਰ੍ਹਾਂ ਆਪਣੀਆਂ ਮਨਾਸੀ ਘੋੜੀ ਦੇ ਹੱਥ ਹਾਂਜੀ ਫਿਰ ਆਏ ਨਾਲ ਮਤਲਬ ਚੱਲੀ ਜਾਂਦਾ ਸਾਲ ਤੇ ਇਹਨਾਂ ਦਾ ਇਹਨਾਂ ਦਾ ਲਾਈਫ ਪੀਰੀਅਡ ਕਿੰਨਾ ਕੁ ਹੁੰਦਾ ਘੋੜੀਆਂ ਦੀ ਜ਼ਿੰਦਗੀ ਕਿੰਨੀ ਹੁੰਦੀ ਹੈ ਜ਼ਿੰਦਗੀ ਤਾਂ 20 22 ਸਾਲ ਤੱਕ ਹੁੰਦੀ ਹਾਂ ਪਰ ਪੱਕਾ ਤਾਂ ਮੈਨੂੰ ਪਤਾ ਨਹੀਂ ਪਰ ਸੁਣਿਆ ਥੋੜਾ ਥੋੜਾ ਉਹ ਤਾਂ ਸੰਭਾਲ ਸੰਭਾਲ ਤੇ ਵੀ ਹੈ ਹਾਂਜੀ ਹਾਂਜੀ ਤੇ ਆਪਾ ਜੀ ਕਹੇ ਵੀ ਫਿਰ ਬੱਚਾ ਕਦੋਂ ਕੋਤੋਂ ਦੇਣ ਲੱਗ ਜਾਂਦੀ ਹੈ ਇਹ ਬੱਚਾ ਆਪਾਂ 28-29 ਮਹੀਨਾ ਦਾ ਅਸਲ ਤਾਂ 3 ਸਾਲ ਦਾ ਕਿ 3 ਸਾਲ ਤੋਂ ਬੱਚਾ ਦੇਣ ਲੱਗਾ ਹਾਂਜੀ ਹਾਂਜੀ ਮਤਲਬ ਜੀ ਆਪਾਂ ਲਿਆ ਕੇ ਜਿਵੇਂ ਜੋ ਕੋਈ ਇਹਨੂੰ ਕੋਈ 2-3 ਮਹੀਨਿਆਂ ਨੂੰ ਵੇਚ ਦੋਗੇ ਇਹਨੂੰ ਕੋਈ 2-3 ਸਾਲ ਦਾ ਹਾਂਜੀ ਹਾਂਜੀ 3 ਸਾਲ ਤਾਂ ਪੱਕਾ ਵੀਰੇ ਪੂਰਾ ਵਧੀਆ ਇਹਨਾਂ ਦੀ ਸਾਂਭ-ਸਮਭਾਈ ਜਿਹੜੀ ਦੇਖਭਾਲ ਕਰਨੀ ਪੈਂਦੀ ਆ ਉਸ ਤੋਂ ਬਾਅਦ ਹੁਣ ਆਪਣੀ ਉਹ ਬਛੇਰੀ ਜਿਹੜੀ ਲਕਸ਼ਮੀ ਆ 27-28 ਮਹੀਨਾ ਦੀ ਹੋਊਗੀ ਬਸ 2-3 ਮਹੀਨਾ ਤੱਕ ਆਪਾਂ ਨੂੰ ਪਾਊਡਰ ਪਾਊਡਰ ਸ਼ੁਰੂ ਕਰਤਾ ਹੁਣ ਪਾਉਣਾ ਪੂਰੀ ਤਿਆਰ ਹੋ ਜਾਣਾ ਹਾਂ ਤੇ ਇਹ ਇੱਕ ਇੱਕ ਤਰੀਕੇ ਦਾ ਇਹ ਵੀ ਸ਼ੌਂਕ ਹੈ ਵੀ ਇਸ ਖੇਤਰ ਦੇ ਵਿੱਚ ਕੁੜੀਆਂ ਵੀ ਘੱਟ ਦੇਖਦੇ ਆ ਨਾ ਫੀਮੇਲਸ ਲੇਡੀਜ਼ ਘੱਟ ਦੇਖਦੇ ਆ ਤੇ ਤੁਹਾਨੂੰ ਫਿਰ ਆਸ-ਪਾਸੇ ਵੀ ਉਹ ਆਂਡ ਗਾਣ ਦੇ ਰਿਸ਼ਤੇਦਾਰ ਵੀ ਕਹਿੰਦੇ ਹੋਣੇ ਵੀ ਹਾਂਜੀ ਹਾਂਜੀ ਬਹੁਤ ਆਂਡ ਗਵਾਣ ਦੇ ਸਾਰਾ ਮਤਲਬ ਬਹੁਤ ਪਿਆਰ ਕਰਦਾ ਸਾਰੇ ਰਿਸ਼ਤੇਦਾਰ ਪਹਿਲਾਂ ਆਉਂਦੇ ਪਿੱਛੋਂ ਆ ਪਹਿਲਾਂ ਘੋੜਿਆਂ ਦਾ ਬੋਡਰਸ ਕਰਾਉਣੀਆਂ ਵੀਡੀਓ ਬਣਾਉਣੀ ਉਸ ਤੋਂ ਬਾਅਦ ਫੇਰ ਹੀ ਅੰਦਰ ਚਾਈਦਾ ਵੀਰੇ ਹਾਂਜੀ ਮੈਂ ਫਿਰ ਇਹ ਮੈਨੂੰ ਲੱਗਦਾ ਰਿਸ਼ਤੇ ਦਾ ਤੁਹਾਨੂੰ ਵੀ ਆ ਲੱਗਦਾ ਹੋਊਗਾ ਵੀ ਸਾਡੇ ਘਰ ਤਾਂ ਘੋੜਿਆਂ ਦੀ ਵਾਹ ਹਾਂਜੀ ਹਾਂਜੀ ਬਾਹਰੋਂ ਵੀ ਆਪਣੇ ਹੁਣ ਕਈ ਰਿਸ਼ਤੇਦਾਰ ਬਾਹਰ ਗਏ ਹੋਏ ਜਦੋਂ ਆਉਂਦੇ ਇੱਧਰ ਤੇ ਸਵਾਰੀ ਜ਼ਰੂਰ ਕਰਕੇ ਜਾਂਦੇ ਆ ਹੁਣ ਵੀ ਫੋਨ ਆਈ ਜਾਂਦੇ ਵੀ ਜਦ ਦਵਾਏ ਤੇ ਆਵਾਂਗੇ ਦੁਬਾਰਾ ਉਹਨਾਂ ਨੂੰ ਬੜਾ ਸ਼ੌਂਕ ਹੁੰਦਾ ਕਿਉਂਕਿ ਉਹਨਾਂ ਨੇ ਕਦੇ-ਕਦੇ ਸਵਾਰੀ ਕਰਨੀ ਆ ਆਪਾਂ ਤਾਂ ਹੁਣ ਚਲੋ ਰੁਝੀ ਕਰ ਲੈਂਦੇ ਆ ਮੌਸਮ ਠੀਕ ਹੋ ਗਿਆ ਹੁਣ ਪਹਿਲਾਂ ਤਾਂ ਹੁਣ ਹਾਂ ਜੀ ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ ਤੇ ਜਿਹਨੇ ਗੱਡਾ ਬਹੁਤ ਬੋਲਤਾ ਹਾਂ ਜੀ ਧੰਵਾਦ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ ਤੁਸੀਂ ਸਾਰੇ ਜਣੇ ਜਰੂਰ ਇਹਦੇ ਬਾਰੇ ਆਪਣੀ ਰਾਏ ਦਿਓ ਜੀ ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਬਹੁਤ ਬਹੁਤ